ਸੇਵਕ ਦੀ ਅਰਦਾਸ, ਸੇਵਕ ਵਿੱਚ ਚਾਹੀਦੇ ਭਾਵਨਾ, ਸ਼ਰਧਾ ਤੇ ਵਿਸ਼ਵਾਸ, ਇਹ ਚੀਜ਼ਾਂ ਸਾਡੇ ਵਿੱਚ ਚਾਹੀਦੀਆਂ ਨੇ। ਭਗਵਾਨ ਤਾਂ ਪ੍ਰਗਟ ਹੋ ਜਾਂਦੇ, ਜਿਵੇਂ ਧੰਨੇ ਨੇ ਪੱਥਰ ਚੋਂ ਕਰ ਲਿਆ ਸੀ। ਗੁਰੂ ਸਾਹਿਬ ਜਗ੍ਹਾ ਜਗ੍ਹਾ ਫਰਮਾਉਂਦੇ ਆ, ਸਾਨੂੰ ਰਸਤਾ ਦਿਖਾਉਂਦੇ ਆ। ਕਈ ਵਾਰੀ ਐਂ ਹੋ ਜਾਂਦਾ ਵੀ ਅਸੀਂ ਡੇਰੇ ਜਾਂ ਗੁਰਦੁਆਰੇ ਕੀ ਕਰਨਾ ਹੈ, ਜਦੋਂ ਰੱਬ ਤਾਂ ਕਹਿੰਦੇ ਨੇ ਥਾਂ ਥਾਂ ਵਸਦਾ। ਪਰ ਤੁਹਾਨੂੰ ਇੱਕ ਗੱਲ ਦੱਸਦਾ ਮੈਂ, ਹਵਾ ਹਰ ਜਗ੍ਹਾ ਚੱਲਦੀ ਹੈ। ਜਦੋਂ ਟਾਇਰ ਪੈਂਚਰ ਹੋ ਜਾਂਦਾ ਹੈ, ਆਪਾਂ ਨੂੰ ਪੈਂਚਰ ਵਾਲੀ ਦੁਕਾਨ ਤੇ ਜਾਣਾ ਪਊਗਾ, ਹਵਾ ਉਹਦੇ ਵਿੱਚ ਤਾਂ ਪਊਗੀ, ਨਹੀਂ ਪੈਂਦੀ ਨਹੀਂ। ਫਿਰ ਤਾਂ ਹਵਾ ਥਾਂ ਥਾਂ ਦੀ ਹੈ। ਕਹਿਣ ਦਾ ਭਾਵ ਹੈ ਸਾਡੇ ਸਿੱਖਿਆ ਦੇ ਕੇਂਦਰ ਨੇ, ਸਾਨੂੰ ਇਹਨਾਂ ਦੀ ਸ਼ਰਨ 'ਚ ਜਾਣਾ ਪੈਂਦਾ। ਇੰਨਾ ਕਹਿੰਦਾ ਹੈ, ਮੈਂ ਤੁਹਾਨੂੰ ਦੱਸਿਆ ਸੀ, ਮੈਂ ਪਹਿਲਾਂ ਵੀ ਮਾਫੀ ਮੰਗੀ ਸੀ, ਦੁਬਾਰਾ ਹੁਣ ਹਟਣ ਲੱਗਿਆ ਵੀ ਮੰਗਦਾ, ਕਿਉਂਕਿ ਬੋਲਣ ਵਾਲੇ ਵਕਤ ਤੋਂ ਹਜ਼ਾਰਾਂ ਗਲਤੀਆਂ ਨਹੀਂ, ਕਰੋੜਾਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣਯੋਗ ਹੁੰਦੀ ਹੈ, ਬੋਲਣ ਵਾਲਾ ਤੇ ਸੰਤ ਉੱਨੀ ਵਿਸਵੇ ਹੁੰਦਾ, ਸੰਗਤ ਇੱਕੀ ਵਿਸਵੇ ਹੁੰਦੀ ਹੈ। ਇਸ ਕਰਕੇ ਹੱਥ ਜੋੜ ਕੇ ਸੰਤ ਸਮਾਜ ਤੋਂ, ਸਾਰੀ ਸੰਗਤ ਤੋਂ ਜੇ ਕੋਈ ਕੋਈ ਗਲਤੀ ਹੋਈ ਹੋਵੇ ਤਾਂ ਖਿਮਾ ਪ੍ਰਾਰਥੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਕੀ ਖੁਸ਼ੀ 'ਚ ਬਈ ਇੱਥੇ ਕਰਾਇਆ ਗਿਆ ਭੰਡਾਰਾ, ਵੇਖੋ, ਸ਼ੇਅਰ ਕਰੋ, ਸੰਤਾਂ ਦਾ ਆਸ਼ੀਰਵਾਦ ਲਓ।
ਬਹੁਤ ਸੱਚੇ ਦਰਬਾਰ ਕੀ ਜੈ। ਅੱਜ ਇਹ ਇਹ ਬੱਚਾ ਗੁਰਕੀਰਤ ਗਿਰਜੀ, ਇਹ ਵੀ ਬਹੁਤ ਵੱਡੇ ਭਾਗਾਂ ਵਾਲੇ ਆ, ਕਿਉਂਕਿ ਕਈਆਂ ਨੂੰ ਸਾਰੀ ਉਮਰ ਹੋ ਜਾਂਦੀ ਹੈ, ਬਤੀਤ ਹੋ ਜਾਂਦੀ ਹੈ, ਪਰ ਉਹ ਮਹਾਂਪੁਰਸ਼ਾਂ ਦੇ ਦਰਸ਼ਨ ਨਹੀਂ ਕਰਦੇ, ਨਾ ਉਹ ਗੁਰਦੁਆਰਾ ਸਾਹਿਬ ਜਾਣ। ਪਾਠੀ ਨੂੰ ਮੱਲੋ ਮੱਲੀ ਵਿਚਾਰੇ ਗ੍ਰੰਥੀ ਸਾਹਿਬ ਨੂੰ ਕਹਿਣਾ ਪੈਂਦਾ ਹੈ। ਪਰ ਅੱਜ ਇਹ ਬੱਚਾ ਸਾਡਾ ਛੋਟਾ ਜਿਹਾ ਸੰਤ ਨੰਨਾ ਮੁੰਨਾ ਗੁਰਕੀਰਤ, ਬੜਾ ਪਿਆਰਾ ਨਾਂ ਰੱਖਿਆ, ਬੜੇ ਭਾਗਾਂ ਵਾਲੇ ਹੈ।
ਬੋਲਣਾ ਨਹੀਂ ਆਉਂਦਾ, ਉਹਦੇ ਸੱਦੇ ਤੇ ਕਿੰਨੇ ਸੰਤ ਆਏ ਨੇ।
ਹਾਂ, ਦੇਖੋ, ਇੱਕ ਹੋਰ ਗੱਲ ਮਹਾਂਪੁਰਸ਼ਾਂ ਨੇ ਕਹੀ, ਦੇਖੋ ਬੜੀ ਪਿਆਰੀ ਗੱਲ ਹੈ। ਕਹਿੰਦੇ ਜਿਹਨੂੰ ਖੁਦ ਨੂੰ ਹਜੇ ਬੋਲਣਾ ਨਹੀਂ ਆਉਂਦਾ, ਉਹਨੂੰ ਦੱਸਣਾ ਪਊਗਾ ਮੰਮੀ ਪਾਪਾ ਕਹੇ, ਪਰ ਉਹਦੇ ਜਨਮ ਦਿਨ ਦੀ ਖੁਸ਼ੀ 'ਚ ਕਿੰਨੇ ਬਿਨਾਂ ਸੱਦੇ ਮਹਾਂਪੁਰਸ਼ ਇਕੱਤਰ ਹੋਏ, ਕਿੰਨੀਆਂ ਸਾਡੀਆਂ ਮਾਤਾਵਾਂ ਭੈਣਾਂ ਇਕੱਤਰ ਹੋਈਆਂ। ਬਹੁਤ ਵੱਡੇ ਭਾਗਾਂ ਵਾਲਾ ਹੈ। ਭਗਵਾਨ ਕਿਰਪਾ ਕਰਨ ਤੇ ਹਜ਼ਾਰਾਂ ਸਾਲ ਇਹਨਾਂ ਨੂੰ ਨਾ ਚੱਲੇ, ਜਿਉਂਦੇ ਰਹਿਣ, ਸਾਰੇ ਇਲਾਕੇ 'ਚ ਨਗਰ 'ਚ ਨਾਮ ਰੋਸ਼ਨ ਹੋਵੇ। ਮੈਂ ਜ਼ਿਆਦਾ ਸਮਾਂ ਨਹੀਂ ਕਹੂੰਗਾ, ਸਮਾਂ ਬਹੁਤ ਹੋ ਰਿਹਾ ਹੈ। ਹੁਣ ਮਹਾਂਪੁਰਸ਼ ਆਪਣੇ ਜੋ ਪ੍ਰਕਿਰਿਆ ਹੈ ਕਿ ਤਿਲਕ ਦੀ, ਉਹ ਕਰਨਗੇ। ਮੈਂ ਇੰਨੇ ਕਹਿੰਦਾ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ।
ਹਰਿ ਓਮ। ਸਵਸਤੀ ਨः ਇੰਦਰੋ ਵృద్ధ ਸਰਵਾः, ਸਵਸਤੀ ਨः ਪੂਖਾ ਵਿਸ਼ਵਵੇਦਾः, ਸਵਸਤੀ ਨਸਤਾਰਿਕਸ਼ੋ ਅਰਿਸ਼ਟਨੇਮि, ਸਵਸਤੀ ਨੋ ਬ੍ਰਿਹਸਪਤਿਰਦਧਾਤੁ। ਓਮ ਪਯः ਪృథివ్యं ਪਯੋषधीषु ਪਯੋ ਦਿਵੰਤਰਿక్షੇ ਪਯੋਦਾः ਪਯਸਵਤੀ ਪ੍ਰਦਿਸ਼ः ਸन्तु ਮह्यम्। ॐ विष्णुरिराट विष्णो सर्वत्रस्थो विष्णो सोरसि विष्णो भवसि वैष्णवमसि विष्णवे त्वा। ॐ अग्निर्देवता वातो देवता सूर्यो देवता चन्द्रमा देवता भस्मो देवता रुद्रा देवता आदित्या देवता बृहस्पतिर्देवतेन्द्रो देवता वरुणो देवता।
ਇੱਕ ਮਿੰਟ। ਸ਼ੇਅਰ ਕਰ ਦਿਓ ਬਈ ਵੀਡੀਓ ਅੱਗੇ ਭਰਾ ਬਣ ਕੇ।
ॐ विश्वानि देव सवितर्दुरितानि प्रासुव यद्वन्द्रं तन्नियासुव। ॐ एतन्त देव सवितर्ययं प्राहु बृहस्पते ब्राह्मणे तेन यजयामवतेन जयपतन्तेन मावम् मनो योत्र्युखतामयस्य बृहस्पतिर्यजयमिं तनं तवं मृष्टं ययं गुं समिमं दधातु विश्वे देवास इहि मादयन्तामो प्रतिष्ठः एक प्रतिष्ठा नाम जयो यत्र तेन यज्ञेन जयन्ते सर्वमेव प्रतिष्ठितं भवति यो ॐ गणानां त्वा गणपतिगुं हवामहे वचोमम् आहं यानि गर्भमा त्वं मयासि गर्भधमम्। समुच्चैकदन्तश्च कपिलो गजकर्णकैलं भोदरश्च विघटो विघ्नाशो विनायकं धूम्रकेतुर्गणाध्यक्षो बालचन्द्रो गजानन। द्वादशानि नमानि जय पठे शून्यादपि विद्यारम्भे विवाहे च प्रवेशे निर्गमे तथा संग्रामे संकटे चैव विघ्नस्तस्य न जायते।
ਹਾਂਜੀ, ਦੇਖੋ ਮਹਾਰਾਜ,
वक्रतुण्डो महाकाय सूर्यकोटि समं प्रभा निर्विघ्नं कुरु मे देव सर्वकार्येषु सर्वदा।
ਦੇਖਿਓ ਮਹਾਰਾਜ। ਸਿਕੰਦਰ ਜੀ,
ॐ नमो गणेभ्यो गणपतिभ्यश्च वो नमो नमः।
ਆ ਦੇਖਿਓ ਜੀ।
भ्रातेभ्यो भ्रातस्पतिभ्यश्च वो नमो नमः। घृतस्य वयो घृतस्य पतिभ्यश्च वो नमो नमः। विरूपेभ्यो विश्वरूपेभ्यश्च वो नमो नमः। ॐ शान्ताकारं भुजगशयनं पद्मनाभं सुरेशं विश्वधारं गगनसदृशं मेघवर्णं शुभांगं लक्ष्मीकान्तं कमलनयनं योगहृदयानगम्यं वन्दे विष्णुं भवभयहरं सर्वलोकैकनाथं।
ॐ सर्वमंगल मंगलाय शिवे सर्वार्थ साधिके शरण्ये त्र्यंबके गौरी नारायणी नमोस्तुते।
ਸ਼ੇਅਰ ਕਰ ਦਿਓ ਬਾਈ ਬਣ ਕੇ ਵੀਡੀਓ।
ॐ त्र्यंबकं यजामहे सुगन्धं पुष्टिवर्धनम् उर्वारुकमिव बन्धनान् मृत्युर्मुक्षीयमामृतात्। ॐ तत्पुरुषाय विद्महे महादेवाय धीमहि तन्नो रुद्र प्रचोदयात्। मंगलं भगवान् विष्णु मंगलं गरुडध्वजा मंगलं पुंडरीकाक्षाय मंगलाय तनो हरे। ॐ श्री अष्टते लक्ष्मी हद्वदनरात्रे पार्श्वे नक्षत्राणि रूपं शिवनो वयातं इगं खाणामं खाणा सर्वलोकीं खाणम्। ॐ श्रीं ह्रीं श्रीं ह्रीं कमले कमलालये प्रसिद्धि श्रीं ह्रीं महालक्ष्मी नमः। ॐ गणपतये गं गणपतये नमः। ॐ श्री गुरुदेवाय नमः। आद गुरवे नमः, जुगाद गुरवे नमः, सद्गुरवे नमः, श्री गुरुदेवाय नमः। बोले जगत गुरु श्री चंद्र भगवान की जय। बोले श्री गुरु नानक देव महाराज की जय। सभी संतन भगतन की जय। हरि ओम तत्सत, हरि ओम तत्सत, हरि ओम तत्सत।